ਲਗਾਤਾਰ, ਸੌਰੀ, ਡੇਢ ਸੌ ਸਾਲ ਤੋਂ ਲਗਾਤਾਰ ਇਹ ਜਿਹੜਾ ਸੰਗੀਤ ਸੰਮੇਲਨ ਹੋ ਰਿਹਾ ਹੈਗਾ, ਜਿਹੜਾ ਦੁਨੀਆ ਦੇ ਅੰਦਰ ਮੈਂ ਸਮਝਦਾ ਬਹੁਤ ਹੀ ਸਭ ਤੋਂ ਓਲਡੈਸਟ ਸੰਮੇਲਨ ਹੈਗਾ।
ਡੇਢ ਸੌ, ਡੇਢ ਸੌ, ਇੱਕ ਸੌ।
ਸੋ ਸਾਰੇ ਪ੍ਰਬੰਧਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸਰ, ਇੱਕ ਸ਼ਾਹਕੋਟ ਦੇ ਪਿੰਡ ਭੋਜੇਵਾਲ ਦਾ ਲੜਕਾ ਪਾਕਿਸਤਾਨ ਦਾ ਬਾਰਡਰ ਭੋਏਪੁਰ ਦਾ ਲੜਕਾ ਜਿਹੜਾ ਪਾਕਿਸਤਾਨ ਦਾ ਬਾਰਡਰ ਕ੍ਰਾਸ ਕਰ ਗਿਆ ਸੀ।
ਭੋਏਪੁਰ, ਭੋਏਪੁਰ, ਭੋਏਪੁਰ।
ਹੁਣ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਕਿ ਉੱਥੇ ਦੀ ਬੇਲ ਪ੍ਰਕਿਰਿਆ ਸ਼ੁਰੂ ਹੋ ਚੁੱਕੀ, ਜ਼ਮਾਨਤ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਪਰ ਉਹ ਕਹਿੰਦਾ ਮੈਂ ਪੰਜਾਬ ਨਹੀਂ ਆਉਣਾ, ਮੈਨੂੰ ਖਤਰਾ ਹੈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਉਹ ਸਹੀ ਨਹੀਂ ਹੈਗਾ।
ਅਹ ਦੇਖੋ, ਇਹ ਭਾਰਤ ਸਰਕਾਰ ਨੂੰ ਜਿਹੜਾ ਹੈਗਾ ਪਾਕਿਸਤਾਨ ਸਰਕਾਰ ਨਾਲ ਗੱਲਬਾਤ ਕਰਕੇ ਉਹ ਵਾਪਸ ਲਿਆਉਣਾ ਚਾਹੀਦਾ ਹੈਗਾ। ਸੋ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਇਹ ਮਨਘੜਤ ਸਟੋਰੀ ਜਿਹੜੀ ਬਣਾਈ ਜਾ ਰਹੀ ਹੈਗੀ, ਮਨਘੜਤ ਸਟੋਰੀ ਕਿਸੇ ਨੇ ਪਲਾਂਟ ਕੀਤੀ ਹੈਗੀ। ਐਕਚੁਅਲ ਦੇ ਅੰਦਰ ਕੋਈ ਗੱਲ ਕੋਈ ਹੋਰ ਹੋਣੀ ਆ ਤੇ ਸੋ ਭਾਰਤ ਸਰਕਾਰ ਨੂੰ ਜਿਹੜਾ ਹੈਗਾ ਪਾਕਿਸਤਾਨ ਸਰਕਾਰ ਨਾਲ ਗੱਲ ਕਰਕੇ ਉਹਨੂੰ ਵਾਪਸ ਲੈ ਕੇ ਆਉਣਾ ਚਾਹੀਦਾ।
लेकिन सर, उसके परिवार का कहना है कि उसके अ, बेटे के साथ पहले भी लड़ाई झगड़ा हो चुका है, उसका यहाँ तक कि हाथ तक उतार दिया गया था, उसको मारा पीटा गया था।
ਚੀਮਾ ਸਾਹਿਬ,
आज मीडिया को स्टेटमेंट भी दी।
अ, देखिए, जो भी पंजाब में रहता है उसकी सुरक्षा करना पंजाब सरकार का काम है। हम हर एक आदमी की सुरक्षा करते हैं। जो भी लॉ एंड ऑर्डर को तोड़ने की कोशिश करेगा उसको पंजाब सरकार सख्ती से निपटेगी।
ਸੀਐਮ
ਚੀਮਾ ਸਾਹਿਬ, ਜਿਹੜਾ
मनरेगा
ਸਾਹਿਬ ਉਹਨਾਂ ਦੇ
ਮਨਰੇਗਾ ਦਾ ਨਾਮ ਬਦਲ ਕੇ ਜੀ
स्कीम को लेकर
ਹੈ।
ਰਾਮ ਜੀ ਕਰ ਦਿੱਤਾ ਗਿਆ, ਉਸ ਦਾ ਵਿਰੋਧ ਚੱਲ ਰਿਹਾ ਹੈਗਾ।
ਬਿਲਕੁਲ, ਅੱਜ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਮਜ਼ਦੂਰਾਂ ਦਾ ਗਲਾ ਘੁੱਟ ਰਹੀ ਆ। ਦੇਸ਼ ਦੇ ਅੰਦਰ ਮਜ਼ਦੂਰਾਂ ਨੂੰ ਮਾਰਨ ਦਾ ਕੰਮ ਕੀਤਾ ਜਾ ਰਿਹਾ। ਦੇਸ਼ ਭਰ ਦੇ ਮਜ਼ਦੂਰ ਜਿਹੜੇ ਨੇਗੇ ਉਹ ਥੋੜ੍ਹੀ ਬਹੁਤੀ ਦਿਹਾੜੀ ਕਰਕੇ ਨਰੇਗਾ ਦੇ ਅੰਦਰ ਆਪਣੇ ਚਾਰ ਪੈਸੇ ਪਰਿਵਾਰ ਪਾਲਦੇ ਸੀਗੇ, ਉਹ ਦਿਹਾੜੀ ਨੂੰ ਬਿਲਕੁਲ ਖਤਮ ਕੀਤਾ ਜਾ ਰਿਹਾ। ਉਹਦੇ ਲਈ ਤੀਹ ਤਰੀਕ ਨੂੰ ਅਸੀਂ ਜਿਹੜਾ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ।
ਜਿਹੜੀ ਚਾਲੀ ਸੱਠ ਦੀ ਰੇਸ਼ੋ ਰੱਖੀ ਉਹਨਾਂ ਨੇ।
ਗੱਲ ਚਾਲੀ ਸੱਠ ਰੇਸ਼ੋ ਦੀ ਨਹੀਂ ਹੈਗੀ, ਗੱਲ ਇਸ ਗੱਲ ਦੀ ਆ ਕਿ ਉਹਨਾਂ ਨੇ ਸਾਰੀਆਂ ਸਕੀਮਾਂ ਜਿਹੜੀਆਂ ਸੀ ਉਹ ਬੰਦ ਕਰਤੀਆਂ। ਕਹਿਣ ਨੂੰ ਤਾਂ ਅਹ, ਦਿਹਾੜੀ ਦੇ ਦਿਨ ਵਧਾਤੇ, ਅਸੀਂ ਸੌ ਦਿਨ ਤੋਂ ਵਧਾਤੇ, ਪਰ ਲੇਕਿਨ ਉਹ ਸਕੀਮਾਂ ਹੀ ਸਾਰੀਆਂ ਬੰਦ ਹੋ ਗਈਆਂ ਤਾਂ ਦਿਹਾੜੀ ਮਿਲੂਗੀ ਕਿੱਥੋਂ? ਦਿਹਾੜੀ ਮਿਲੂਗੀ ਕਿੱਥੋਂ? ਤੇ ਇਸ ਗੱਲ ਕਰਕੇ ਇਹ ਬਿਲਕੁਲ ਸਰਾਸਰ ਦੇਸ਼ ਦੇ ਮਜ਼ਦੂਰਾਂ ਦੇ ਨਾਲ ਬਹੁਤ ਵੱਡਾ ਧੱਕਾ ਭਾਰਤੀ ਜਨਤਾ ਪਾਰਟੀ ਕ- ਕਰ ਰਹੀ ਆ। ਸੋ ਲੋਕ ਜਿਹੜੇ ਨੇ ਸਬਕ ਸਿਖਾਉਣਗੇ। ਅਸੀਂ ਬਿਲਕੁਲ ਡਟ ਕੇ ਪੰਜਾਬ ਦੇ ਮਜ਼ਦੂਰਾਂ ਦੇ ਨਾਲ ਆ, ਦੇਸ਼ ਭਰ ਦੇ ਮਜ਼ਦੂਰਾਂ ਦੇ ਨਾਲ।
ਸੀਐਮ ਸਾਹਿਬ ਹੋਣਾ ਦੇ ਵੱਲੋਂ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਵਾਸਤੇ ਕਿਹਾ ਮੀਟਿੰਗ ਵੀ ਕੀਤੀ ਗਈ ਸੀ।
ਚੀਮਾ ਸਾਹਿਬ, ਇੱਕ
ਕਿਹੜੇ ਖਾਸ ਨਿਰਦੇਸ਼ ਨੇ ਜਿਹੜੇ ਆਫਿਸਰਸ ਨੂੰ ਦਿੱਤੇ ਗਏ ਔਰ ਕੀ?
ਬਿਲਕੁਲ ਸਖਤ ਨਿਰਦੇਸ਼ ਨੇ, ਜਿਹੜਾ ਵੀ ਕਾਨੂੰਨ ਤੋੜਨ ਦੀ ਕੋਸ਼ਿਸ਼ ਕਰੂਗਾ ਉਹਦੇ ਨਾਲ ਸਖਤੀ ਨਾਲ ਸ- ਜਿਹੜਾ ਹੈਗਾ ਪੰਜਾਬ ਪੁਲਿਸ ਪੇਸ਼ ਹੋਊ।
ਇੱਕ ਸੁਪਰੀਮ ਕੋਰਟ ਦੇ ਆਦੇਸ਼ ਆਏ ਨੇ, ਅਰਾਵਲੀ ਪਰਬਤ ਦੀਆਂ ਜਿਹੜੀਆਂ ਚੋਟੀਆਂ ਹੈਗੀਆਂ ਉਹਨਾਂ ਨੂੰ, ਜਿਹੜੀਆਂ ਨੱਬੇ ਮੀਟਰ ਦੀਆਂ ਹੈਗੀਆਂ, ਉਹਨਾਂ ਨੂੰ ਹਟਾਉਣ ਦੇ। ਇਸ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਆਬੋ ਹਵਾ ਪਹਿਲਾਂ ਹੀ ਖਰਾਬ ਹੋ ਚੁੱਕੀ ਆ, ਉਹਦੇ ਉਹਦੇ ਹਟਾਉਣ ਦੇ ਨਾਲ ਆਬੋ ਹਵਾ
विरोध हो रहा है उसका लगातार।
ਦੇਖੋ, ਸੈਂਟਰ ਸਰਕਾਰ ਨੂੰ ਚਾਹੀਦਾ ਕਿ ਇਹਦੇ ਤੇ ਕਾਨੂੰਨ ਲੈ ਕੇ ਆਉਣ।
ਹੋਰ।
ਅਰਾਵਲੀ ਪਰਬਤ ਨੂੰ ਜਿਹੜਾ ਹੈਗਾ ਜਿਉਂ ਦਾ ਤਿਉਂ ਰਹਿਣਾ ਚਾਹੀਦਾ। ਬਹੁਤ ਹੀ ਪੁਰਾਤਨ ਸਾਡਾ ਉਹ ਪਰਬਤ ਆ। ਦੇਸ਼ ਭਰ ਦੇ ਜਦੋਂ ਵੀ ਆਪਾਂ ਜੀਓਗ੍ਰਾਫੀ ਪੜ੍ਹਦੇ ਹਾਂ ਜਾਂ ਸਟੂਡੈਂਟ ਸਾਰੇ ਪੜ੍ਹਦੇ ਨੇ, ਅਰਾਵਲੀ ਪਰਬਤ ਬਾਰੇ ਹਮੇਸ਼ਾ ਪੜ੍ਹਾਇਆ ਜਾਂਦਾ ਹੈਗਾ। ਸੋ ਅਰਾਵਲੀ ਪਰਬਤ ਨੂੰ ਜਿਹੜਾ ਜਿੰਦਾ ਰੱਖਣਾ ਚਾਹੀਦਾ, ਉਹਨੂੰ ਬਿਲਕੁਲ ਖਰਾਬ ਨਹੀਂ ਹੋਣਾ ਦੇਣਾ ਦੇਣਾ ਚਾਹੀਦਾ। ਔਰ ਸੈਂਟਰ ਸਰਕਾਰ ਜੇਕਰ ਸੁਪਰੀਮ ਕੋਰਟ ਨੇ ਇਸ ਤਰ੍ਹਾਂ ਦਾ ਕੋਈ ਆਰਡਰ ਜਾਰੀ ਕੀਤਾ ਹੈਗਾ ਤਾਂ ਉਹਨੂੰ ਨਲ ਐਂਡ ਵਾਇਡ ਜਿਹੜਾ ਉਹ ਸੁਪਰੀਮ ਕੋਰਟ ਕਰ ਸਕਦੇ, ਸੌਰੀ, ਪਾਰਲੀਮੈਂਟ ਕਰ ਸਕਦੀ, ਤਾਂ ਪਾਰਲੀਮੈਂਟ ਨੂੰ ਕਾਨੂੰਨ ਲੈ ਕੇ ਆਉਣਾ।
अच्छा चीमा साहब, अगर बात की जाए तो डॉक्टर नवजोत कौर सिद्धू द्वारा पीछे स्टेटमेंट दी गई थी कि उसके बाद अब लगातार बीजेपी के जो सेंट्रल मिनिस्टर हैं उनसे मिला जा रहा है। कहीं ना कहीं लग रहा है कि डॉक्टर नवजोत कौर सिद्धू या सिद्धू परिवार जो बीजेपी में वापसी करे?
देखिए, ये तो उनका परिवार का काम यही है कि कभी कांग्रेस में, कभी बीजेपी में, कभी कांग्रेस में, कभी बीजेपी, वो दल बदलू के लिए जाने जाते हैं।